ਸੰਤ ਗੰਗਾ ਨੰਦ ਭੂਰੀ ਵਾਲਿਆਂ ਦੇ ਨੂਰਪੁਰ ਬੇਦੀ ਦੇ ਨਜ਼ਦੀਕ ਪਿੰਡ ਝਾਡੀਆਂ ਵਿਖੇ ਬਣੇ ਸਥਾਨ ਦੇ ਨਜ਼ਦੀਕ ਬਣੇ ਗੇਟ ਦੀ ਸ਼ਰਾਰਤੀ ਅੰਸਰਾਂ ਵੱਲੋਂ ਤੋੜ ਭੰਨ ਕਰਨ ਤੇ ਉਹਨਾਂ ਦੇ ਅਨੁਆਈਆਂ ਤੇ ਹਮਲਾ ਕਰਨ ਦੇ ਮਾਮਲੇ ਨੂੰ ਲੈ ਕੇ ਅਨੁਆਈਆਂ ਵੱਲੋਂ ਇਨਸਾਫ ਦੀ ਮੰਗ ਦੀ ਨੂੰ ਲੈ ਕੇ ਰੂਪਨਗਰ ਕੀਰਤਪੁਰ ਸਾਹਿਬ ਮੁੱਖ ਮਾਰਗ ਬੁੰਗਾ ਸਾਹਿਬ ਤੇ ਉਹਨਾਂ ਵੱਲੋਂ ਜਾਮ ਲਗਾ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਵੱਲੋਂ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ 'ਚ ਕਥਿਤ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਮੌਜੂਦ ਹੈ ਤੇ ਉਹਨਾਂ ਵੱਲੋਂ ਟ੍ਰੈਫਿਕ ਨੂੰ ਸੁਚਾਰੂ ਬਣਾਉਣ ਦੇ ਲਈ ਬਦਲਵੇਂ ਰਾਹ ਅਪਣਾਏ ਗਏ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਜਾਮ ਕੀ ਸਥਿਤੀ ਨਜ਼ਰ ਆ ਰਹੀ ਹੈ।
ਛੋੜ ਮਹਾਰਾਜ ਕੀ ਜੈ। ਸਰਕਾਰਾਂ ਨੂੰ ਹਜੇ ਕੁਛ ਨਹੀਂ ਕਹਿਣਾ ਜੀ, ਚਾਹੇ ਸੰਗਤ ਇੱਧਰਲੀ ਹੋਵੇ ਚਾਹੇ ਉੱਧਰਲੀ ਹੋਵੇ, ਸਾਰੇ ਇੱਕ ਪਿਓ ਦੇ ਪੁੱਤ ਹਾਂ ਅਸੀਂ, ਸਿਰਫ ਭੂਰੀ ਵਾਲੇ ਦੇ।
ਤੁਸੀਂ ਵੇਖੋ ਪੂਰੀ ਰਿਪੋਰਟ PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਭੂਰੀ ਵਾਲੇ ਦੇ ਭੇਖ ਉੱਤੇ ਕਦੇ ਕੋਈ ਦਾਗ ਨਹੀਂ ਸੀ ਹੈਗਾ, ਪਰ ਹੁਣ ਸਮਾਂ ਇੱਦਾਂ ਦਾ ਚੱਲ ਰਿਹਾ, ਮਤਲਬ ਕੁਛ ਸ਼ਰਾਰਤੀ ਅਨਸਰਾਂ ਨੇ ਉਹਨਾਂ ਦੇ ਭੇਖ 'ਤੇ ਇਹ ਦਾਗ ਲਗਾ ਦਿੱਤਾ। ਚਾਹੇ ਕਿਸੇ ਦੇ ਬਹਿਕਾਵੇ 'ਚ ਆ ਕੇ ਲਾਇਆ, ਚਾਹੇ ਖੁਦ ਤੋਂ ਲਗਾਇਆ, ਮਤਲਬ ਦਾਗ ਲਗਾਤਾ ਉਹਨਾਂ ਨੇ। ਕਿਉਂਕਿ ਸੰਤਾਂ ਦੇ ਸਿਰਫ ਇਤਿਹਾਸ ਵਿੱਚ ਪਰਚੇ ਲਿਖੇ ਜਾਂਦੇ ਹੁੰਦੇ ਨੇ, ਪਰ ਇਹਨਾਂ ਨੇ ਮਤਲਬ ਸਿਆਸਤਾਂ 'ਚ ਨਾਮ ਆ ਗਿਆ ਹੁਣ ਸੰਤਾਂ ਦਾ, ਪਰਚੇ ਨਹੀਂ, ਹੁਣ ਇਹ ਸਿਆਸਤ ਲਿਖੀ ਜਾਇਆ ਕਰੂਗੀ ਅੱਜ ਤੋਂ ਵੀ ਸੰਤ ਵੀ ਸਿਆਸਤ।
ਕੀ ਮੰਗ ਕੀ ਕਰਦੇ ਜੀ ਪ੍ਰਸ਼ਾਸਨ ਤੋਂ?
ਮੰਗ ਕਰਦੇ ਆ ਜੋ ਸਾਡੇ ਗੁਰੂ ਮਹਾਰਾਜ ਸਾਡੇ ਨਾਲ ਨੇ, ਜੇ ਉਹ ਕਹਿ ਰਹੇ ਨੇ ਜੋ ਉਹਨਾਂ ਨੂੰ ਸਜ਼ਾ ਮਿਲੇ, ਜੋ ਪਰਚੇ ਕਹਿ ਰਹੇ ਉਹਨਾਂ ਤੇ ਕੱਟੇ ਜਾਣ, ਉਹ ਸਜ਼ਾ ਮਿਲੇ ਉਹਨਾਂ ਨੂੰ। ਨਹੀਂ ਤਾਂ ਜਦ ਤੱਕ ਸਾਨੂੰ ਬੈਠਣਾ ਪਊਗਾ ਬੈਠਾਂਗੇ, ਮਰਨਾ ਪੈ ਗਿਆ ਮਰਾਂਗੇ ਵੀ। ਕਹਿੰਦੇ ਨੇ ਸਿਰ ਵੱਢ ਕੇ ਬਣਾ ਦੇਵਾਂ ਮੂਹੜਾ, ਗੱਲਾਂ ਜੋ ਸੁਣਾਵੇ ਤੇਰੀਆਂ। ਅਸੀਂ ਸਿਰ ਗੱਲਾਂ ਸੁਣਨ ਲਈ ਮਹਾਰਾਜ ਜੀ ਦੇ ਅਸੀਂ ਸਿਰ ਵੱਢ ਸਕਦੇ ਹਾਂ, ਅਸੀਂ ਉਹਨਾਂ ਲਈ ਕਿਤੇ ਤੱਕ ਵੀ ਜਾ ਸਕਦੇ ਹਾਂ। ਬੋਲ ਬੰਦੀ ਛੋੜ ਮਹਾਰਾਜ ਕੀ ਜੈ।
ਪ੍ਰਸ਼ਾਸਨ ਦੇ ਬਾਰੇ ਇਹ ਕਹਾਂਗੇ ਵੀ ਪ੍ਰਸ਼ਾਸਨ ਜਿਹੜਾ ਬੋਲਾ ਹੋ ਚੁੱਕਿਆ, ਪ੍ਰਸ਼ਾਸਨ ਨੇ ਇਨਸਾਫ ਦੀ ਕੋਈ ਸੁਣਵਾਈ ਨਹੀਂ ਕੀਤੀ। ਸਾਡੇ ਨਾਲ ਧੱਕਾ ਇੰਨਾ ਹੋਇਆ ਸੰਗਤ ਦੇ ਨਾਲ, ਗੇਟ ਨੂੰ ਤੋੜਨ ਵਾਸਤੇ 60-70 ਬੰਦੇ ਆਏ, ਉਹਨਾਂ ਨੇ ਹਮਲਾ ਵੀ ਕੀਤਾ ਆ ਕੇ। ਸਾਡੇ ਜਿਹੜੇ ਚਾਰ ਜਿਹੜੇ ਮੈਂ ਨੌਜਵਾਨ ਉਹ ਹਸਪੀਟਲ ਦਾਖਲ ਪਏ ਆ। ਅਸੀਂ 3 ਦਿਨ ਹੋ ਗਏ ਲਿਖ ਕੇ ਵੀ ਦੇ ਦਿੱਤਾ ਨੂਰਪੁਰ ਬੇਦੀ ਥਾਣੇ ਦੇ ਵਿੱਚ ਕਿ ਇਹਨਾਂ ਦੇ ਖਿਲਾਫ। ਮੇਰਾ ਪਿੰਡ ਇਹ ਝਾਂਡੀਆਂ ਪਿੰਡ ਹੈ ਜੀ, ਝਾਂਡੀਆਂ ਜੀ। ਤੇ ਸਤਿਗੁਰਾਂ ਦਾ ਗੇਟ ਬਣਿਆ ਸੀਗਾ, ਗੇਟ ਦੇ ਨਾਲ ਬਹੁਤ ਉਹਨਾਂ ਨੇ ਬਦਤਮੀਜ਼ੀ ਕੀਤੀ, ਕਾਲਖ ਮਲੀ ਗੇਟ ਤੇ, ਗੇਟ ਦੇ ਉੱਪਰ ਪੱਥਰ ਵੀ ਮਾਰੇ ਹੈ। ਤੇ ਇੰਨੇ ਨੂੰ ਜਿਹੜੇ ਗੁਆਂਢੀ ਸੀਗੇ ਉੱਠ ਕੇ ਬੈਠ ਗਏ, ਉਹਨਾਂ ਨੇ ਰੌਲਾ ਪਾਇਆ। ਰੌਲਾ ਪਾਉਣ ਜਾ ਕੇ ਜਦ ਪੁੱਛਿਆ ਵੀ ਕੀ ਗੱਲ ਬਈ ਤੁਸੀਂ ਐਂ ਕਿਉਂ ਕਰਦੇ ਹੋ, ਉਹਨਾਂ ਨੂੰ ਵੀ ਉਹਨਾਂ ਨੇ ਮਾਰਿਆ, ਕਿਰਪਾਨਾਂ ਨਾਲ ਵੱਢਿਆ, ਜਿਹੜਾ ਕਿ SMO ਦੀ ਮਿਲੀ ਭੁਗਤ ਦੇ ਨਾਲ ਉਹ ਉਹਨਾਂ ਨੇ ਬਲੰਟ ਸ਼ੋਅ ਕੀਤਾ। ਜਦ ਕਿ ਅਸੀਂ ਉਹ PGI inquiry ਕਰਾਵਾਂਗੇ ਦੁਬਾਰਾ ਮੈਡੀਕਲ, ਉਹ ਗਰੀਬੇ ਸ਼ਾਰਪ ਆਊਗਾ ਸਾਡਾ, ਉਹ ਵੀ ਪਰਚਾ ਜਿਹੜਾ ਸਾਡਾ ਬਰਕਰਾਰ ਬਣੂਗਾ। ਬਾਕੀ ਪ੍ਰਸ਼ਾਸਨ ਨੇ ਹੁਣ ਤੱਕ, ਅਸੀਂ SSP ਸਾਹਿਬ ਨੂੰ ਵੀ ਮਿਲ ਕੇ ਆਏ ਹਾਂ, ਉਹਨਾਂ ਨੇ ਵੀ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਅਸੀਂ ਤਾਂ ਇੱਕੋ ਹੀ ਹੈ ਕਿ ਸਤਿਗੁਰਾਂ ਦੀ ਖਾਤਰ ਜੀਣਾ, ਸਤਿਗੁਰਾਂ ਦੀ ਖਾਤਰ ਹੀ ਮਰਨਾ। ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ ਅਸੀਂ ਰੋਜ਼ ਚੱਕਾ ਜਾਮ ਕਰਾਂਗੇ, ਰੋਜ਼ ਆਵਾਂਗੇ, ਰੋਜ਼ ਹੀ ਰਹਾਂਗੇ, ਅਸੀਂ ਤਾਂ ਲੰਗਰ ਵੀ ਲਾਵਾਂਗੇ ਇੱਥੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ। ਅਸੀਂ ਤਾਂ ਇਹਨਾਂ ਨੂੰ ਲੀਡਰਾਂ ਨੂੰ ਇਹ ਵੀ ਕਿਹਾ ਸੀ ਵੀ ਜੇ ਤੁਸੀਂ ਮਦਦ ਸਾਡੀ ਨਹੀਂ ਕਰਨੀ ਤਾਂ ਉੱਧਰ ਵੀ ਨਾ ਕਰਿਓ।
ਪਰ ਹੁਣ ਅਸੀਂ ਇੱਕ ਮੰਚ ਧਾਰ ਲਿਆ ਕਿ ਸਤਿਗੁਰ ਗੰਗਾਨੰਦ ਮਹਾਰਾਜ ਦੀ ਜਿੰਨੀ ਨਾਮ ਲੇਵਾ ਸੰਗਤ ਹੈ, ਅਸੀਂ ਸਿਆਸੀ ਲੀਡਰਾਂ ਨੂੰ ਆਪਣੇ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ ਅੱਜ ਤੋਂ ਬਾਅਦ 'ਚ, ਚਾਹੇ ਜੋ ਮਰਜ਼ੀ ਹੋ ਜਾਵੇ।
ਜਿਹੜਾ ਮਾਮਲਾ ਰਾਜਨੀਤੀ ਨਾਲ
ਰਾਜਨੀਤੀ ਨਾਲ ਪ੍ਰੇਰਿਤ ਹੈ ਜੀ, ਰਾਜਨੀਤੀ ਦਾ ਦਬਾਅ ਹੈ ਪ੍ਰਸ਼ਾਸਨ ਦੇ ਉੱਪਰ ਪੂਰਾ। ਹਾਂਜੀ, ਔਰ ਮੈਂ ਫੋਨ ਆ ਰਿਹਾ ਸਾਨੂੰ, ਇਹਨਾਂ ਨੇ ਦੱਸੀ ਦੇਣਾ, 2 ਦਿਨ ਤੋਂ ਬਾਅਦ ਦੱਸ ਦੇਣਾ ਆਪਣੇ ਆਪ ਕਿਹਦਾ ਕਿਹਦਾ ਫੋਨ ਆਇਆ, ਔਰ ਸਾਨੂੰ ਫੋਨਾਂ ਤੇ ਪਤਾ ਲੱਗ ਜਾਣਾ, ਔਰ ਅਸੀਂ ਉਹਨਾਂ ਨੂੰ ਫਿਰ ਆਪਣੇ ਆਸ਼ਰਮਾਂ ਵਿੱਚ ਵੀ ਤੇ ਪਿੰਡਾਂ 'ਚ ਵੀ ਵੜਨ ਨਹੀਂ ਦੇਵਾਂਗੇ।
ਧਰਨੇ ਦੀ ਸਮਾਪਤੀ ਤਾਂ ਉਦੋਂ ਹੋਣੀ ਹੈ ਜਦੋਂ ਇਨਸਾਫ ਮਿਲੂਗਾ, ਉਦੋਂ ਤੱਕ ਧਰਨੇ ਦੀ ਸਮਾਪਤੀ ਤਾਂ ਹੋਣੀ ਨਹੀਂ। ਦੂਸਰੀ ਗੱਲ, ਪ੍ਰਸ਼ਾਸਨ ਦੀ ਗਲਤੀ ਸਭ ਤੋਂ ਬੜੀ ਇਹ ਹੈ ਕਿ ਉਹ ਲੀਡਰਾਂ ਦੇ ਕਹੇ ਅਨੁਸਾਰ ਚੱਲਦੇ, ਉਹਨਾਂ ਨੂੰ ਆਮ ਜਨਤਾ ਦਾ, ਗਰੀਬ ਜਨਤਾ ਦਾ ਬਿਲਕੁਲ ਖਿਆਲ ਨਹੀਂ। ਜੇ ਉਹਨਾਂ ਨੂੰ ਗਰੀਬ ਜਨਤਾ ਦਾ ਖਿਆਲ ਹੁੰਦਾ, ਆਮ ਲੋਕਾਂ ਦਾ ਖਿਆਲ ਹੁੰਦਾ, ਤਾਂ ਜਿੰਨੀ ਧੁੱਪ ਦੇ ਵਿੱਚ ਅੱਜ ਸੰਗਤ ਆਈ ਹੈ, ਬੈਠੀ ਹੈ, ਇੱਥੇ ਖੜਿਆ ਨਹੀਂ ਜਾ ਰਿਹਾ। ਔਰ ਸਾਰੀ ਦੇਖੋ ਸੰਗਤ ਕਿਸ ਤਰ੍ਹਾਂ ਐਸੇ ਗਰਮੀ ਦੇ ਮਾਹੌਲ ਦੇ ਵਿੱਚ ਬੈਠੀ ਹੈ। ਬਹੁਤ ਸਾਰੀਆਂ ਮਾਤਾਵਾਂ ਤਾਂ ਵਿਚਾਰੀਆਂ ਜਿਨ੍ਹਾਂ ਦਾ ਬੁਰਾ ਹਾਲ ਹੋ ਗਿਆ, ਉਹ ਵੀ ਇੱਥੇ ਦੇਖੋ ਧੁੱਪ ਵਿੱਚ ਬੈਠੀਆਂ, ਸਿਰਫ ਇੱਕ ਇਨਸਾਫ ਕਰਕੇ। ਉਹ ਲੀਡਰਾਂ ਦੇ ਮਗਰ ਚੱਲਦੇ ਤੇ ਲੀਡਰ ਕਿਸੇ ਹੋਰ ਦੇ ਦਬਾਅ ਵਿੱਚ ਹੈ। ਤੇ ਮੈਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਕਿ ਲੀਡਰਾਂ ਦੀ ਛੱਡ ਕੇ ਇੱਕ ਵਾਰ ਜਨਤਾ ਦੇ ਨਾਲ ਖੜੇ ਹੋ ਕੇ, ਸੱਤ ਨਾਲ ਖੜੇ ਹੋ ਕੇ ਇਹ ਫੈਸਲੇ ਨੂੰ ਜਲਦੀ ਤੋਂ ਜਲਦੀ ਕਰਨਾ ਚਾਹੀਦਾ।
ਬਹੁਤ ਹੀ ਸਤਿਕਾਰਯੋਗ ਸੰਤ ਸਮਾਜ ਔਰ ਗੁਰੂ ਮਹਾਰਾਜ ਜੀ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ, ਸਤ ਸਾਹਿਬ ਸਤ ਸਾਹਿਬ। ਪਰਸੋਂ ਜੋ ਵੀ ਝਾਂਡੀਆਂ ਪਿੰਡ ਦੇ ਵਿੱਚ ਇਨਸੀਡੈਂਟ ਹੋਇਆ, ਉਹ ਬਹੁਤ ਹੀ ਸ਼ਰਮਨਾਕ ਔਰ ਨਿੰਦਣਯੋਗ ਹੋਇਆ। ਉਹ ਜਿਹੜਾ ਹਾਦਸਾ ਹੋਇਆ, ਉਹਨੇ ਸਾਡੀਆਂ ਜਿੰਨੀਆਂ ਵੀ ਸੰਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਸੰਗਤ ਦੇ ਹਰ ਬੱਚੇ 'ਚ, ਹਰ ਲੇਡੀ 'ਚ, ਹਰ ਨੌਜਵਾਨ, ਹਰ ਬਜ਼ੁਰਗ ਦੇ ਮਨ ਦੇ ਵਿੱਚ ਇੰਨਾ ਕੁ ਜ਼ਿਆਦਾ ਰੋਸ ਹੈ, ਇੰਨਾ ਕੁ ਜ਼ਿਆਦਾ ਦੁੱਖ ਹੈ।
ਸਤਿਗੁਰ ਬੰਦੀ ਛੋੜ ਗਰੀਬਦਾਸ ਮਹਾਰਾਜਾਂ ਦੀ ਸੰਪਰਦਾ ਤੇ ਭੂਰੀ ਵਾਲਾ ਭੇਖ, ਇਹ ਸਾਡੀ ਸੰਪਰਦਾ ਗਰੀਬਦਾਸੀ ਹੈ ਅਤੇ ਭੂਰੀ ਵਾਲਾ ਭੇਖ ਹੈ। ਸਵਾਮੀ ਨਿਮਰਤਾਨੰਦ ਜੀ ਬੈਠੇ ਨੇ, ਸਵਾਮੀ ਖੰਡਾਨੰਦ ਜੀ ਬੈਠੇ ਆ, ਸੰਤ ਭਰਪੂਰ ਦਾਸ ਜੀ ਨੇ, ਸਵਾਮੀ ਬਲਦੇਵ ਦਾਸ ਜੀ ਨੇ, ਸਵਾਮੀ ਗੋਪਾਲਾਨੰਦ ਜੀ ਨੇ। ਸਾਡੀ ਸਾਰੀ ਸਿੱਖ ਮੰਡਲੀ ਜੋ ਗੁਰੂ ਗੰਗਾਨੰਦ ਮਹਾਰਾਜ ਜੀ ਦੇ ਨਾਲ ਜੁੜੀ ਹੈ ਤੇ ਇਸ ਦੇ ਕਰਕੇ, ਇਸ ਦੇ ਸੰਬੰਧ ਦੇ ਵਿੱਚ ਅਸੀਂ ਇੱਥੇ ਅੱਜ ਚੱਕਾ ਜਾਮ ਕੀਤਾ ਹੈ, ਸਾਨੂੰ ਇਨਸਾਫ ਦਿੱਤਾ ਜਾਵੇ। ਮਾਮਲਾ ਇਹ ਹੈ, ਪਿੰਡ ਝਾਂਡੀਆਂ ਵਿਖੇ ਧੰਨ ਧੰਨ ਸਤਿਗੁਰੂ ਗੰਗਾਨੰਦ ਮਹਾਰਾਜ ਜੀ ਦੀ ਸੰਗਤ ਵੀ ਆ ਤੇ ਉਹਨਾਂ ਦੇ ਸੰਬੰਧ ਦੇ ਵਿੱਚ, ਉਹਨਾਂ ਦੀ ਯਾਦ ਦੇ ਵਿੱਚ ਉੱਥੇ ਗੇਟ ਬਣਿਆ ਹੋਇਆ ਸੀ। ਗਲਤ ਅਨਸਰਾਂ ਨੇ ਆ ਕੇ ਉਹ ਗੇਟ ਦੀ ਭੰਨ ਤੋੜ ਕੀਤੀ ਆ, ਉਹਨੂੰ ਢਹਿ ਢੇਰੀ ਕਰਨ ਦੀ ਕੋਸ਼ਿਸ਼ ਕੀਤੀ ਆ ਅਤੇ ਨਾਲ ਹੀ ਸਾਡੇ ਸੇਵਕ ਸੀ ਮਹਾਰਾਜ ਗੰਗਾਨੰਦ ਜੀਆਂ ਦੇ, ਉਹਨਾਂ ਤੇ ਹਮਲਾ ਕੀਤਾ, ਕਿਰਪਾਨ।